ਹਾਂਜੀ ਮੈਡਮ ਜੀ, ਰੈਡੀ ਜੇ ਫਿਰ?
ਹਾਂਜੀ।
ਵਾਹ ਜੀ ਵਾਹ, ਬੜੀਆਂ ਟੌਰਾਂ ਸ਼ੌਰਾਂ ਕੱਢੀਆਂ ਨੂੰਹ ਸੱਸ ਦੋਵਾਂ ਨੇ ਅੱਜ।
New suit, new pinch.
New suit, New pinch,
ਨਵਾਂ ਸੂਟ ਪਾਏ, ਕੋਈ ਵੀ ਚੀਜ਼ ਆਪਾਂ ਨਵੀਂ ਪਾਉਂਦੇ ਹੁੰਦੇ ਹਾਂ, ਸੂਟ ਸਾਟ ਆਪਾਂ ਕਹਿੰਦੇ ਨੇ ਨਿਊ ਪਿੰਚ ਸਕੂਲ ਟਾਈਮ।
New pinch. ਵਾਹ ਜੀ ਵਾਹ, ਮੈਂ ਤੇ ਪਹਿਲੀ ਵਾਰ ਸੁਣਿਆ ਨਿਊ ਪਿੰਚ ਕੀ ਹੁੰਦਾ ਹੈ। ਤੇ ਇੱਧਰ ਹਰਕਿਰਤ ਸਾਡਾ ਕੈਮਰਾਮੈਨ ਰੈਡੀ ਸ਼ੈਡੀ ਹੋ ਗਿਆ ਆ। ਤੇ ਹਰਕਿਰਤ ਕਹਿੰਦਾ ਵੀ ਤੁਸੀਂ ਬਵੋ ਤੇ ਇੱਧਰ ਮੈਂ ਤੁਹਾਡੀ ਸ਼ੂਟ ਕਰਨਾ ਫਿਲਮ। ਹਰਕਿਰਤ ਰੈਡੀ ਤੁਸੀਂ ਵੀ? ਟੇਢੇ ਫੋਨ 'ਚ, ਫੋਨ ਟੇਢਾ ਕਰਕੇ ਬਣਾਓ, ਇਦਾਂ ਕਰਕੇ, ਠੀਕ ਆ? ਜਦੋਂ ਮੈਂ ਸਟਾਰਟ ਕਵਾਂਗਾ ਨਾ ਤੇ ਉਦੋਂ ਸਟਾਰਟ ਓਕੇ ਕਰ ਦੇਣਾ, ਠੀਕ ਆ? ਉਂਗਲ ਮਾਰ ਦੇਣੀ ਲਾਲ ਬਟਨ ਦੇ ਉੱਤੇ, ਠੀਕ ਆ? ਹਾਂਜੀ, ਸੋ ਸਾਡਾ ਕੈਮਰਾਮੈਨ ਵੀ ਰੈਡੀ ਆ, ਕਿਰਨ ਹੁਣੀ ਵੀ ਸਾਰੀਆਂ ਰੈਡੀ ਆ। ਤੇ ਕਰੀਏ ਫਿਰ ਨਵੀਂ ਫਿਲਮ ਦੀ ਸ਼ੁਰੂਆਤ।
ਹਾਂਜੀ।
ਕਾਫੀ ਦਿਨ ਹੋ ਗਏ ਬਣੀ ਨੂੰ ਹੈ।
ਗਰਮੀ ਨੇ ਬੜੀ ਮੱਤ ਮਾਰੀ ਹੈ ਤੇ ਕੀ ਕਰਨਾ।
ਗਰਮੀ ਤੇ ਵਾਕਈ ਬੜੀ ਅੱਤ ਡਈ ਆ ਕਰਾਉਣ। ਚਲੋ ਬਣਾਉਨੇ ਆ ਹੌਲੀ ਹੌਲੀ ਜਿੰਨੀ ਕੁ ਬਣਦੀ ਆ। ਓਕੇ ਚਲੋ ਫਿਰ ਕਿਰਨ,
ਆਹੋ ਤੇ ਹੋਰ।
ਹਰਕੀਰਤ ਨੇ ਸਟਾਰਟ ਕਰਤਾ।
ਹਰਕਿਰਤ ਨੇ ਸਟਾਰਟ ਕਰਤਾ ਆ। ਹਰਕਿਰਤ ਕਰਤਾ ਸਟਾਰਟ ਓਏ? ਠੀਕ ਆ।
ਸ਼ਾਬਾਸ਼।
ਤੇ ਕਿਰਨ ਤੂੰ ਬਸ ਗੱਲਾਂ ਹੀ ਸੁਣਨੀਆਂ ਮੰਮੀ ਦੀਆਂ, ਮਗਰ ਪਰਦੇ ਲਾਗੇ ਖਲੋ ਕੇ, ਠੀਕ ਆ?
ਓਕੇ।
ਮੰਮੀ ਨੇ ਫੋਨ ਤੇ ਗੱਲ ਕਰਨ ਡਈ ਹੋਣਾ ਆ ਤੇ ਤੂੰ ਜਿਸ ਤਰ੍ਹਾਂ ਨਾ ਆਪਣੇ ਧਿਆਨ ਬਾਹਰ ਨੂੰ ਲੰਘਣ ਲੱਗਣਾ ਹੈ, ਪਰ ਮੰਮੀ ਦੀ ਗੱਲਾਂ ਸੁਣ ਕੇ ਤੇ ਪਰਦੇ ਦੇ ਸਾਹਮਣੇ ਖਲੋ ਜਾਣਾ ਬੈਕ ਸਾਈਡ ਤੇ ਹੋ ਕੇ, ਠੀਕ ਆ?
ਠੀਕ।
ਹਾਂਜੀ, ਕਰੀਏ ਚਾਲੂ?
ਕਿੱਧਰ? ਓਕੇ।
ਓਕੇ
ਕਿਤਰੇ ਤਾਂ ਕਰ ਵੀ ਦਿੱਤਾ ਕਰੇਗਾ।
ਸਟਾਰਟ।
ਸਟਾਰਟ।
ਚਲੋ ਚਲੋ ਹੋ ਜਾਓ ਤਿਆਰ।
ਇਹ ਤੇ ਕਿਹਦੇ ਬਣਾਉਣ ਡਿਆ ਫਿਲਮ? ਸਟਾਰਟ।
ਨਾ ਵਾ ਲੋ।
ਇਹ ਕੀ ਆ ਕਿਰਨ?
ਨਾ ਵੇ ਮੰਮੀ ਨੇ ਮੈਨੂੰ ਦਵਾਈ ਦਿੱਤੀ ਹੈ, ਕਹਿੰਦੇ ਇਹਨੂੰ ਖਾਣ ਦੇ ਨਾਲ ਮੁੰਡਾ ਹੀ ਹੁੰਦਾ ਵਾ।
Munda hon di dwai ਆ? ਹੱਦ ਹੋ ਗਈ ਕਿਰਨ, ਇਹ Munda hon di dwai ਆ? ਹੈ ਕਿੱਥੋਂ ਆਈ ਆ ਦਵਾਈ?
ਇਹ ਦਵਾਈ ਬੜੇ ਦੂਰੋਂ ਬਾਬੇ ਨੇ ਭੇਜੀ ਆ।
ਕਿਹੜੇ ਬਾਬੇ ਨੇ ਤੈਨੂੰ ਦਵਾਈ ਭੇਜੀ? ਇਹ ਦਵਾਈ ਚ ਹੈ ਕੀ ਆ? ਕੀ ਆਟਾ?
ਤੇ ਹੋਰ ਕੀ ਕਰਨਾ ਈ, ਆਟੇ ਦੀ ਦਵਾਈ ਤਿਆਰ ਕੀਤੀ ਹੈ।
ਵਾਹ ਜੀ ਵਾਹ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀ Munda hon di dwai ਚਾਹੀਦੀ ਆ ਤੇ ਸਾਡੇ ਨਾਲ ਸੰਪਰਕ ਕਰ ਲੈ, ਸਾਡੇ ਘਰੋਂ ਦਵਾਈ ਮਿਲ ਜਾਂਦੀ ਮੁੰਡਾ ਹੋਣ ਦੀ। ਇਹ ਕਿਰਨ ਮੈਡਮ ਨੇ ਤਿਆਰ ਕੀਤੀ ਆ ਆਟੇ ਦੀ ਦਵਾਈ, ਇਹਨੂੰ ਖਾਣ ਦੇ ਨਾਲ 100% ਸ਼ਰਤੀਆ ਤੁਹਾਡੇ ਘਰ ਮੁੰਡਾ ਹੋਊਗਾ। ਹੈ ਕਿਰਨ, ਤੇਰੀ ਦਵਾਈ ਨੇ ਤਾਂ ਸਾਇੰਸ ਵੀ ਫੇਲ ਕਰ ਦੇਣੀ ਆ।
ਹਾਂਜੀ, ਸਹੀ ਗੱਲ।
ਵੇਖ ਲਓ ਵੀ ਪਹਿਲਾਂ ਇਹ ਚੀਜ਼ਾਂ ਲੋਕੀ ਕਰਦੇ ਹੁੰਦੇ ਸੀ ਕਿਰਨ, ਪੁਰਾਣੇ ਟਾਈਮ ਦੇ ਵਿੱਚ ਬੀਬੀਆਂ ਜਿਹੜੀਆਂ ਸੱਸਾਂ ਹੁੰਦੀਆਂ ਸੀ, ਉਹ ਬਾਬਿਆਂ ਕੋਲ ਜਾਂਦੀਆਂ ਹੁੰਦੀਆਂ ਸੀ ਦਵਾਈਆਂ ਲੈਣ ਵਾਸਤੇ, ਫਿਰ ਨੂੰਹਾਂ ਨੂੰ ਦਿੰਦੀਆਂ ਹੁੰਦੀਆਂ ਸੀ ਵੀ ਆਹ ਚੀਜ਼ ਤੂੰ ਖਾ, ਆਹ ਦਵਾਈ ਖਾ, ਆਹ ਪੁੜੀ ਖਾ ਤੇ ਇਹਦੇ ਨਾਲ ਮੁੰਡਾ ਹੀ ਹੋਵੇਗਾ।
ਪੁਰਾਣੇ ਜ਼ਮਾਨੇ।
ਕਿਉਂ ਮੰਮੀ?
ਸਹੀ ਗੱਲ ਆ।
ਹਨਾ, ਪਹਿਲਾਂ ਸੱਸਾਂ ਕਰਦੀਆਂ ਸੀ ਨਾ ਇਦਾਂ।
ਕਰਦੀਆਂ ਹੈਗੇ।
ਤੇ ਵੇਖ ਲਓ ਵੀ ਉਹ ਵੀ ਟਾਈਮ ਹੈਗਾ ਸੀ, ਨੂੰਹਾਂ ਨੂੰ ਸਿਰਫ ਇਸੇ ਗੱਲ ਵਾਸਤੇ ਦਵਾਈ ਖਵਾਲਣੀ ਵੀ ਮੁੰਡਾ ਚਾਹੀਦਾ, ਹਨਾ।
ਇਹ ਮੈਂ ਪੁੜੀ ਬਣਾਉਣ ਵਾਸਤੇ ਇਹਦੇ ਚ ਪਾਇਆ ਸੀ, ਕਿਉਂਕਿ ਮੈਂ ਕਿਹਾ ਲਪੇਟਾਂ ਦੇ ਕਦ ਕਿੱਦਾਂ ਕਰਾਂ, ਤੇ ਫਿਰ ਮੈਂ ਆਟਾ ਪਾ ਲਿਆ ਇਹਦੇ ਵਿੱਚ।
ਠੀਕ ਹੈ। ਤੇ ਬਾਕੀ ਅੱਜ ਵੀ ਕਈਆਂ ਥਾਵਾਂ ਤੇ ਵੇਖਿਆ ਜਾਂਦਾ ਆ ਵੀ ਲੋਕੀ ਕਰਦੇ ਆ ਇਦਾਂ, ਅਜੇ ਵੀ ਆਪਣੀਆਂ ਨੂੰਹਾਂ ਨੂੰ ਨਾ ਬਾਬਿਆਂ ਕੋਲ ਲੈ ਕੇ ਜਾਂਦੇ ਆ ਵੀ ਸਾਨੂੰ ਮੁੰਡਾ ਹੀ ਚਾਹੀਦਾ। ਵੇਖੋ ਜ਼ਮਾਨਾ ਬਦਲ ਗਿਆ ਆ ਤੇ ਆਪਣੇ ਆਪ ਨੂੰ ਵੀ ਬਦਲੋ ਤੁਸੀਂ ਸਾਰੇ ਜਾਣੇ।
ਜਿਹੜੇ ਪਿਛਲੇ ਜ਼ਮਾਨੇ ਦੀਆਂ ਸੱਸਾਂ ਵਾ, ਉਹ ਨਹੀਂ ਨਾ ਬਦਲਦੀਆਂ ਆਪਣੇ ਆਪ ਨੂੰ।
ਹਾਂ, ਕਿਉਂਕਿ ਪੁਰਾਣੇ ਟਾਈਮ ਦੇ ਲੋਕੀ ਜਿਹੜੇ ਆ ਨਾ, ਅੱਜ ਵੀ ਉਹਨਾਂ ਨੂੰ ਜੇਕਰ ਆਪਾਂ ਕੁਝ ਸਮਝਾਉਂਦੇ ਆ ਨਾ ਤੇ ਉਹ ਇਹੋ ਗੱਲ ਕਹਿੰਦੇ ਆ ਸਾਨੂੰ ਕਿ ਤੂੰ ਕੱਲ੍ਹ ਦਾ ਜੰਮਿਆ ਸਾਨੂੰ ਮਤਾਂ ਦੇਣ ਆ ਗਿਆ ਆ। ਭਾਵੇਂ ਅਸੀਂ ਕੋਈ ਗੱਲ ਸਹੀ ਵੀ ਕਰਦੇ ਹੋਈਏ, ਪਰ ਉਹਨਾਂ ਨੇ ਸਾਡੀ ਗੱਲ ਦੇ ਉੱਤੇ ਯਕੀਨ ਨਹੀਂ ਕਰਨਾ। ਸੋ ਉਹਨਾਂ ਨੂੰ ਸਮਝਾਉਣਾ ਥੋੜ੍ਹਾ ਔਖਾ ਔਖਾ ਹੁੰਦਾ ਆ, ਕਿਉਂਕਿ ਅਸੀਂ ਜਦੋਂ ਆਪਣੇ ਹਮ ਮੇਚਦਿਆਂ ਨਾਲ, ਆਪਣੀ ਏਜ ਦਿਆਂ ਨਾਲ ਗੱਲਾਂ ਕਰਾਂਗੇ, ਕੋਈ ਗੱਲ ਉਹਨਾਂ ਨੂੰ ਸਮਝਾਵਾਂਗੇ ਤੇ ਲੋਜਿਕ ਦੇ ਨਾਲ ਉਹਨਾਂ ਨੇ ਸਾਡੀ ਗੱਲ ਨੂੰ ਸਮਝ ਜਾਣੀ ਆ। ਪਰ ਸਾਡੇ ਤੋਂ ਵੱਡੀ ਉਮਰ ਦਾ ਜਿਹੜਾ ਬੰਦਾ ਹੋਏਗਾ ਨਾ, ਉਹ ਸਾਡੀ ਗੱਲ ਨੂੰ ਕਦੇ ਨਹੀਂ ਸਮਝੂਗਾ। ਜਿਹੜਾ ਤਾਂ ਸੂਝਵਾਨ ਥੋੜ੍ਹਾ ਹੋਏਗਾ ਉਹ ਤੇ ਗੱਲ ਨੂੰ ਸਮਝ ਜੂਗਾ, ਪਰ ਜ਼ਿਆਦਾ ਜਿਹੜੇ ਲੋਕੀ ਨਹੀਂ ਸਮਝਦੇ, ਇਹੋ ਗੱਲ ਹੀ ਕਹਿੰਦੇ ਆ ਨਾ ਕਿਰਨ, ਕਿ ਤੂੰ ਕੱਲ੍ਹ ਦਾ ਉੱਠਿਆ ਤੇ ਸਾਨੂੰ ਆਣ ਕੇ ਸਮਝਾਉਣ ਲੱਗਾ, ਮੱਤਾਂ ਦੇਣ ਲੱਗਾ, ਹਨਾ।
ਸਮਝਾਉਣ। ਹੂੰ।
ਸੋ ਕੀ ਕਰ ਸਕਦੇ ਆ। ਤੇ ਬਾਕੀ ਫਿਲਮ ਆਪਣੀ ਦਾ ਸ਼ੂਟ ਡਿਆ ਚੱਲਣ ਨਵੀਂ ਦਾ, ਤੇ ਬੱਚੇ ਵਾਲਾ ਸੀਨ ਆਇਆ ਸੀ ਵਿੱਚ, ਮੁੰਡਾ ਹੋਣ ਦੀਆਂ ਪੁੜੀਆਂ, ਤੇ ਗਰਮੀ ਨੇ ਬੜੀ ਅੱਤ ਕਰਾਈ ਪਈ ਆ, ਲਾਈਟ ਜਗਣ ਡਈ ਆ 1000 ਵਾਟ ਦੀ, ਪਸੀਨੋ ਪਸੀਨੀ ਕੰਮ ਹੋਇਆ ਪਿਆ ਆ। ਤੇ ਸੀਨ ਇੱਥੋਂ ਕੰਪਲੀਟ ਹੋ ਗਿਆ ਆਪਣਾ ਬਾਬੇ ਵਾਲਾ। ਤੇ ਹੁਣ ਮੈਡਮ ਅੱਗੇ ਮੁੰਡਾ ਹੀ ਹੋਣਾ ਹੁਣ।
ਅੱਗੇ ਕੱਟ ਖਾਣੀ ਨਹੀਂ ਜਦੋਂ ਤੇ।
ਹਾਂ ਨਾ ਖਾਣੀ ਨਹੀਂ ਤੂੰ ਸਟੋਰੀ ਨਹੀਂ ਦੱਸਣੀ ਯਾਰ, ਤੂੰ ਪਹਿਲਾਂ ਹੀ ਕਿਉਂ ਦੱਸਣ ਲੱਗ ਪਈ ਆ?
ਨਹੀਂ, ਮੈਂ ਕਿਹਾ ਖਾਣੀ ਨਹੀਂ ਦਵਾਈ, ਮੈਂ ਕਿਹੜਾ ਦੱਸਿਆ ਮੁੰਡਾ ਹੋਣਾ ਕਿ ਨਹੀਂ ਹੋਣਾ।
ਹਾਂ।
ਦਵਾਈ ਨਹੀਂ ਖਾਣੀ, ਤੁਸੀਂ ਆਪੇ ਡੱਕਦਾ।
ਤੇ ਬਾਕੀ ਇਹ ਤੁਸੀਂ ਵੀਡੀਓ ਵੇਖਣੀ ਆ ਤੇ ਫਿਰ ਵੀਡੀਓ 'ਤੇ ਜਾ ਕੇ ਵੇਖਣਾ ਆ ਵੀ ਪੁੜੀ ਖਾਣ ਦੇ ਨਾਲ ਕਿਰਨ ਘਰ ਮੁੰਡਾ ਹੁੰਦਾ ਆ ਕਿ ਨਹੀਂ ਹੁੰਦਾ। ਇਸ ਚੀਜ਼ ਦਾ ਪਤਾ ਤੁਹਾਨੂੰ ਲੱਗੂਗਾ ਵੀਡੀਓ ਦੇ ਵਿੱਚ ਜਾ ਕੇ, ਜਿਹੜੀ ਕਿ ਕੱਲ੍ਹ ਅਪਲੋਡ ਹੋਏਗੀ ਆਪਣੇ ਇਸੇ ਚੈਨਲ ਦੇ ਉੱਤੇ 10 ਵਜੇ। ਤੇ ਵੇਟ ਕਰਨੀ ਆ ਸਾਰਿਆਂ ਨੇ ਕੱਲ੍ਹ ਤੱਕ, ਤੇ ਫਿਰ ਵੇਖਣੀ ਆ ਵੀ ਵੀਡੀਓ ਦੇ ਵਿੱਚ ਤੁਹਾਨੂੰ ਕੀ ਪਤਾ ਲੱਗਾ ਵੀ ਕਿਰਨ ਦੇ ਮੁੰਡਾ ਹੋਇਆ ਜਾਂ ਕੁੜੀ ਹੋਇਆ।
ਤੇ ਜੇ ਵੀਡੀਓ ਪਹਿਲਾਂ ਪੈ ਗਈ ਫੇਰ?
ਵੀਡੀਓ ਅੱਜ ਕੱਲ੍ਹ ਪੈਣੀ ਹੈ ਹਨਾ। ਓ ਮਾਈ ਗੋਡ, ਚੱਲ ਕੋਈ ਨਹੀਂ ਭਰਾ, ਵੇਖ ਲਿਓ ਤੁਸੀਂ, ਪਤਾ ਤਾਂ ਲੱਗ ਹੀ ਜਾਣਾ ਤੁਹਾਨੂੰ ਮੁੰਡਾ ਹੋਇਆ ਕਿ ਕੁੜੀ ਹੋਈ ਆ। ਤੇ ਕਰੀਏ ਅੱਗੇ ਸੀਨ ਸ਼ੀਨ।
ਚਲੋ ਚਲੋ ਸੀਨ ਕਰਦੇ ਆ।
ਚੱਲ।